ਆਵੇ ਤਾਂ ਹੀ ਮਿਲਦੀ ਹੈ। ਗੱਲਬਾਤ ਵੀ ਕਰਾਂਗੇ ਕਿ ਕਿਵੇਂ ਆਉਣਾ ਹੋਇਆ, ਇਸ ਵਰਦੀ ਦੇ ਵਿੱਚ ਹੀ ਖੜ ਕੇ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਪਹਿਰੇਦਾਰ ਦੀ ਸੇਵਾ ਜਿਹੜੀ ਇਹਨਾਂ ਵੱਲੋਂ ਕੀਤੀ ਜਾਂਦੀ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬਹੁਤ ਜ਼ਿਆਦਾ ਲੋਕਾਂ ਨੂੰ ਜਾਣਦੇ ਹਾਂ ਜਿਨ੍ਹਾਂ ਦਾ ਤਾਲੁਕ ਫੌਜ ਤੋਂ ਹੁੰਦਾ ਹੈ, Army ਦੇ ਲੋਕ ਹੁੰਦੇ ਨੇ, ਫੌਜ ਦੇ ਬੰਦੇ ਹੁੰਦੇ ਨੇ। ਜਦੋਂ ਉਹਨਾਂ ਦੀ ਡਿਊਟੀ ਪੂਰੀ ਹੋ ਜਾਂਦੀ ਹੈ, ਜਦੋਂ ਰਿਟਾਇਰ ਹੋ ਜਾਂਦੇ ਨੇ, ਤੇ ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਕੋਈ ਪ੍ਰਾਈਵੇਟ ਜੋਬ ਕਰ ਲਈਏ, ਅਸੀਂ ਕਿਸੇ ਬੈਂਕ 'ਚ ਜੋਬ ਕਰ ਲਈਏ ਜਾਂ ਕਿਸੇ ਵੀ ਐਸੀ ਜਗ੍ਹਾ ਤੇ ਜੋਬ ਕਰ ਲਈਏ, ਕਿਸੇ ਕੰਪਨੀ ਦੇ ਅੰਦਰ ਹੀ ਸਾਨੂੰ ਮਤਲਬ ਕੁਛ ਆਉਣ ਵਾਲਾ ਜਿਹੜਾ ਸਾਡਾ ਫਿਊਚਰ ਹੈ ਉਹਦੇ ਅੰਦਰ ਸਾਨੂੰ ਕੁਛ ਇਨਕਮ ਹੋਈ ਜਾਵੇ। ਲੇਕਿਨ ਅੱਜ ਮੈਂ ਤੁਹਾਨੂੰ ਮਿਲਵਾਵਾਂਗਾ, ਅੱਜ ਦੀ ਵੀਡੀਓ ਬਹੁਤ ਕਮਾਲ ਦੀ ਹੈ, ਸਿੱਖ ਸਰਦਾਰ ਦੀ, ਰਿਟਾਇਰ ਫੌਜੀ ਹੈ। ਉਹ ਜਦੋਂ ਰਿਟਾਇਰ ਹੋਇਆ, ਦੋ ਹਜ਼ਾਰ ਚਾਰ ਦੇ ਵਿੱਚ ਰਿਟਾਇਰ ਹੋਇਆ, ਤੇ ਉਸ ਤੋਂ ਬਾਅਦ ਉਹਨਾਂ ਨੇ ਡਿਊਟੀ ਕੀਤੀ ਦਰਬਾਰ ਸਾਹਿਬ ਦੇ ਬਾਹਰ, ਇੱਕ ਗਾਰਡ ਦੀ ਡਿਊਟੀ ਕੀਤੀ ਤੇ ਬਿਲਕੁਲ ਫ੍ਰੀ। ਬਹੁਤ ਹੀ ਕਮਾਲ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਕਰਤ ਹੋਏ ਨਹਿ ਕਾਮੀ ਜਿਸਕੋ ਹੋਤ ਪ੍ਰਾਪਤ ਸੁਆਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੱਚਖੰਡ ਸ੍ਰੀ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਮੌਜੂਦ ਆ। ਗੁਰੂ ਸਾਹਿਬ ਜੀ ਉਡੀਕ ਕਰਦੇ ਨੇ ਕਿ ਸੱਠ ਸਾਲ ਤੱਕ ਮੈਂ ਆਪਣੇ ਗੁਰਸਿੱਖ ਨੂੰ ਉਡੀਕਾਂਗਾ। ਅੱਜ ਇਸ ਧਰਤੀ ਤੇ ਇੱਕ ਐਸੇ ਸ਼ਖਸ ਨੂੰ ਮਿਲੇ ਜਿਨ੍ਹਾਂ ਨੂੰ ਦੇਖ ਕੇ ਵੀ ਰੂਹ ਖੁਸ਼ ਹੋ ਗਈ ਵੀ ਅਸੀਂ ਦੇਸ਼ ਦੀ ਸੇਵਾ ਦੇ ਵਿੱਚ ਦੇਖਦੇ ਹਾਂ ਬਾਰਡਰਾਂ ਤੇ ਫੌਜੀ ਖੜੇ ਹੁੰਦੇ ਨੇ, ਪਰ ਗੁਰੂ ਜੀ ਦੀ ਕਹਿ ਸਕਦੇ ਹਾਂ ਕਿ ਰੱਖਿਆ ਲਈ ਫੌਜ, ਇੱਕ ਫੌਜ ਜਦੋਂ ਫੌਜ ਦੇ ਵਿੱਚ ਹੁੰਦੇ ਨੇ ਤਾਂ ਗੁਰੂ ਦੇ ਕਿਵੇਂ ਫਿਰ ਉਹ ਵਜ਼ੀਰ ਬਣ ਕੇ ਸੇਵਾ ਕਰਦੇ ਨੇ। ਸਾਡੇ ਨਾਲ ਗੁਰਨਾਇਬ ਸਿੰਘ ਜੀ, ਪਹਿਲਾਂ ਤਾਂ ਨਾਂ ਹੀ ਬਹੁਤ ਬਾਪੂ ਜੀ ਦਾ ਵਧੀਆ ਆ ਵੀ ਗੁਰੂ ਦੇ ਨਾਇਬ ਬਣ ਕੇ ਉਹਨਾਂ ਨੇ ਗੁਰੂ ਜੀ ਦੀ ਚਾਕਰੀ ਕਰ ਰਹੇ ਨੇ। ਜਦੋਂ ਅਸੀਂ ਸੱਚਖੰਡ ਅੰਦਰ ਜਾਂਦੇ ਆ, ਐਂਟਰ ਹੁੰਨੇ ਆ, ਤਾਂ ਬਾਹਰ ਬਰਸ਼ਾ ਲੈ ਕੇ ਬਾਪੂ ਜੀ ਸੇਵਾ ਕਰਦੇ ਨੇ। ਪਹਿਲਾਂ Army 'ਚ ਸੇਵਾ ਕੀਤੀ ਤੇ ਹੁਣ ਗੁਰੂ ਜੀ ਦੀ ਸੇਵਾ ਦੇ ਲਈ ਉਸੇ ਹੀ ਤਰ੍ਹਾਂ ਤਿਆਰ ਬਰ ਤਿਆਰ ਹੋ ਕੇ ਜਿਵੇਂ ਇੱਕ ਸਿੰਘ ਸੱਜ ਕੇ ਗੁਰੂ ਸਾਹਿਬ ਜੀ ਦੀ ਸੇਵਾ 'ਚ ਹਾਜ਼ਰ ਹੁੰਦੇ ਨੇ, ਉਵੇਂ ਹੀ ਬਾਪੂ ਜੀ ਵੀ ਦੇਖੋ ਇਹਨਾਂ ਦੇ ਉਹੀ ਚਾਰ ਮੈਡਲ ਵੀ ਲੱਗੇ ਨੇ, ਉਹ ਡਰੈਸ ਵੀ ਪਾਈ ਆ, ਰਹਿਣ ਵਾਲੇ ਮੋਗੇ ਦੇ ਨੇ ਤੇ ਹਜੂਰ ਸਾਹਿਬ ਦੀ ਧਰਤੀ ਤੇ ਸੇਵਾ ਨਿਭਾ ਰਹੇ ਨੇ। ਇਹ ਸੇਵਾ ਕਰਮਾਂ ਨਾਲ ਹੀ ਮਿਲਦੀ ਆ ਔਰ ਭਾਗਾਂ ਦੇ ਵਿੱਚ ਜਦੋਂ ਹਿੱਸੇ ਆਵੇ ਤਾਂ ਹੀ ਮਿਲਦੀ ਆ। ਗੱਲਬਾਤ ਵੀ ਕਰਾਂਗੇ ਕਿ ਕਿਵੇਂ ਆਉਣਾ ਹੋਇਆ, ਇਸ ਵਰਦੀ ਦੇ ਵਿੱਚ ਹੀ ਖੜ ਕੇ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਪਹਿਰੇਦਾਰ ਦੀ ਸੇਵਾ ਜਿਹੜੀ ਇਹਨਾਂ ਵੱਲੋਂ ਕੀਤੀ ਜਾਂਦੀ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਜੂਰ ਸਾਹਿਬ ਆਉਂਦੇ ਹੋਵੋਗੇ ਤੁਸੀਂ ਤੇ ਇਹ ਸਬੱਬ ਕਿਵੇਂ ਬਣ ਗਿਆ ਕਿ ਇੱਥੇ ਹੀ ਪਹਿਰੇਦਾਰੀ ਦੀ ਸੇਵਾ ਕਰਨੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਹਾਰਾਜ ਜੀ। ਇਹ ਸਬੱਬ ਦੋ ਹਜ਼ਾਰ ਅੱਠ ਵਿੱਚ ਬਣਿਆ, ਜਦੋਂ ਮਹਾਰਾਜ ਜੀ ਦਾ ਤਿੰਨ ਸੌ ਸਾਲਾ ਗੁਰਤਾ ਗੱਦੀ ਮਨਾਈ ਗਏ।
ਜੀ। ਹਾਂ ਜੀ,
ਉਸ ਟਾਈਮ ਮੈਂ ਆਪਣਾ ਬੈਂਡ ਬੈਂਡ ਚਲਾਉਂਦਾ ਹੁੰਦਾ ਸੀ, ਬੈਂਡ ਪਾਰਟੀ ਸੀ ਮੇਰੇ ਪਾਸ। ਤੇ ਫਿਰ ਬਾਬਾ ਜੀ ਨਾਲ ਇੱਥੇ ਮਿਲਾਪ ਹੋਇਆ, ਬਾਬਾ ਜੀ ਨੂੰ ਮੈਂ ਸਲਾਮੀ ਦਿੱਤੀ ਦੋ ਹਜ਼ਾਰ ਅੱਠ ਵਿੱਚ।
ਠੀਕ ਹੈ ਜੀ। ਜੀ
ਉਹਨਾਂ ਨੇ ਮੇਰੇ ਮੇਰੇ ਉੱਤੇ ਕਿਰਪਾ ਕਰਕੇ ਤੇ ਇਹ ਸੇਵਾ ਲੈਣੀ ਕੀਤੀ।
ਜੀ।
ਤੇ ਮਹਾਰਾਜ ਜੀ ਨੇ ਫਿਰ ਮੇਰੇ ਤੇ ਕਿਰਪਾ ਕਰਕੇ ਤੇ ਉਹਨਾਂ ਨੇ ਸੇਵਾ ਮੈਂ ਨਿਭਾ ਰਿਹਾ। ਉਹਨਾਂ ਦੀ ਕਿਰਪਾ ਨਾਲ, ਉਹਨਾਂ ਦੀ ਦਿੱਤੀ ਹੋਈ ਦਾਤ ਦੀ ਬਖਸ਼ ਨੂੰ ਮੈਂ ਪ੍ਰਵਾਨ ਕਰ ਰਿਹਾ ਮਹਾਰਾਜ।
ਫੌਜ ਚੋਂ ਕਦੋਂ ਰਿਟਾਇਰ ਹੋਏ ਸੀ?
ਦੋ ਹਜ਼ਾਰ ਚਾਰ ਵਿੱਚ, ਦੋ ਚਾਰ ਵਿੱਚ, ਤੇ ਪਹਿਲਾ ਮਲਾਪ ਬਾਬਾ ਜੀ ਨਾਲ ਮੇਰਾ ਦੋ ਹਜ਼ਾਰ ਅੱਠ ਵਿੱਚ ਹੋਇਆ ਇੱਥੇ।
ਦੋ ਹਜ਼ਾਰ ਚਾਰ ਦੇ ਵਿੱਚ। ਜੀ। ਜੀ।
ਤੇ ਉਹਨਾਂ ਨੇ ਕਿਰਪਾ ਕੀਤੀਆਂ ਤੇ ਕਿਰਪਾ ਕਰਕੇ ਉਹ ਮੇਰੇ ਤੋਂ ਸੇਵਾ ਲੈ ਰਹੇ ਨੇ।
ਦੋ ਹਜ਼ਾਰ ਅੱਠ ਤੋਂ ਹੀ ਸੇਵਾ ਨਿਭਾ ਰਹੇ ਹੋ।
ਆਹ ਜੀ, ਦੋ ਹਜ਼ਾਰ ਅੱਠ ਵਿੱਚ ਤੋਂ ਸ਼ੁਰੂ ਹੋਈ ਸੀ ਮੇਰੀ ਸੇਵਾ ਇੱਥੇ।
ਜਦੋਂ ਮਨ ਦੇ ਵਿੱਚ ਇਹ ਸੇਵਾ, ਮਤਲਬ ਕਿ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਜਦੋਂ ਇਹ ਸੇਵਾ ਮਿਲੀ ਵੀ, ਔਰ ਨਾਲੇ ਡਰੈਸ ਵਿੱਚ ਹੀ ਕਿਉਂ ਤੁਸੀਂ ਚੁਣਿਆ ਕਿ ਇਦਾਂ ਹੀ ਕਰਨੀ ਹੈ?
ਇਹ ਡਰੈਸ ਵਿੱਚ ਇੱਕ ਅਲੱਗ ਹੀ ਮੈਨੂੰ ਮਹਾਰਾਜ ਨੇ ਬਖਸ਼ ਕੀਤੀ ਕਿ ਇਹਦਾ ਅਲੱਗ ਹੀ ਬਾਣਾ ਹੋਣਾ ਚਾਹੀਦਾ ਜੇ ਸੇਵਾ ਕਰਦਾ ਤਾਂ, ਤੇ ਇਹ Army ਦਾ ਬੰਦਾ ਤੇ Army ਡਰੈਸ ਹੀ ਇਹਦੇ ਹੋਣੀ ਚਾਹੀਦੀ ਹੈ।
ਜੀ।
ਇਸ ਕਰਕੇ ਫਿਰ ਮੈਨੂੰ Army ਦਾ ਹੀ ਇਹ ਖਿਤਾਬ ਮਿਲਿਆ ਹੋਇਆ ਤੇ ਇਸ ਭਾਗਾਂ ਨਾਲ ਹੀ ਮਹਾਰਾਜ ਜੀ ਦੇ ਕੋਲ ਤਿਆਰ ਬਰ ਤਿਆਰ ਹੋ ਕੇ ਸਵੇਰੇ ਬਾਅਦ
ਇਹ ਤਾਂ ਬਾਣੀ ਦੇ ਵਿੱਚ ਹੀ ਸੰਗਤ ਸੇਵਾਦਾਰ ਪਹਿਰੇਦਾਰੀ ਤੇ ਖੜਾ ਜਿਹੜੇ ਸਿੰਘ ਖੜੇ ਹੁੰਦੇ ਨੇ, ਤਾਂ ਉਹਨਾਂ ਨੇ ਮਤਲਬ ਕਿ ਤੁਹਾਡੀ ਸੇਵਾ ਨੂੰ ਇੰਨਾ ਦੇਖਦਿਆਂ ਹੋਇਆ ਕਿ ਤੁਹਾਨੂੰ ਇਸੇ ਡਰੈਸ ਦੇ ਵਿੱਚ ਕੀ ਮਤਲਬ ਕਿ ਇੱਕ ਮੈਸੇਜ ਜਿਹੜਾ ਦਿੱਤਾ ਜਾਂਦਾ ਆ ਇਸ ਡਰੈਸ ਦੇ ਨਾਲ ਪਹਿਰੇਦਾਰੀ ਕਰ।
ਖੜੇ ਹੁੰਦੇ। ਹਾਂਜੀ, ਉਹਨਾਂ ਨੇ ਇੱਕ Army ਦਾ Army ਦਾ ਪਹਿਰੇਦਾਰ ਦਾ ਵੀ ਇੱਕ Army ਦਾ ਬੰਦਾ ਇਹ Army 'ਚ ਪਹਿਲਾਂ ਦੇਸ਼ ਦੀ ਸੇਵਾ ਕੀਤੀ ਇਹਨੇ ਤੇ ਹੁਣ ਇਹ ਮਹਾਰਾਜ ਦੀ ਸੇਵਾ ਕਰ ਰਿਹਾ, ਖੁਸ਼ੀ ਦੇ ਨਾਲ ਕਰ ਰਿਹਾ, ਪੂਰਾ ਖੁਸ਼ ਹੋ ਕੇ ਅੰਦਰੋਂ ਦਿਲੋਂ ਕਰਦਾ ਸ਼ਹਿਨਸ਼ਾਹ ਦੀ ਸੇਵਾ।
ਜੀ। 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 ਪਰਿਵਾਰਿਕ ਤੌਰ ਤੇ ਕਿੱਦਾਂ ਸੀ, ਪਿਛੋਕੜ ਕੀ ਸੀ ਤੁਹਾਡਾ?
ਪਿਛੋਕੜ ਜੋ ਮੇਰਾ ਪਿਤਾ ਜੀ ਸੀ ਉਹ ਨਿਹੰਗ ਸਿੰਘ ਸੀਗਾ ਤੇ ਉਹ ਮੈਨੂੰ ਅਸੀਸਾਂ ਦਿੰਦਾ ਹੁੰਦਾ ਸੀ ਤੇ ਉਹ ਮੈਨੂੰ ਕਹਿੰਦਾ ਹੁੰਦਾ ਸੀਗਾ ਤੂੰ ਹਜ਼ੂਰ ਸਾਹਿਬ ਜਾਇਆ ਕਰੇਗਾ।
ਅੱਛਾ ਜੀ। ਹਾਂ। ਅੱਛਾ ਜੀ।
ਤੇ ਮੈਂ ਫੌਜ ਵਿੱਚ ਭਰਤੀ ਹੋ ਗਿਆ ਤੇ ਜਦੋਂ ਮੈਂ ਪੈਨਸ਼ਨ ਆਇਆ ਤੇ ਉਹ ਚੜ੍ਹਾਈ ਕਰ ਗਿਆ ਤੇ ਫਿਰ ਮੈਂ ਬਾਬਾ ਜੀ ਨਾਲ ਮਿਲਾਪ ਹੋਇਆ ਤੇ ਫਿਰ ਇੱਥੇ ਸੇਵਾ ਮਿਲ ਗਈ ਮੈਨੂੰ।
ਜੀ।
ਤੇ
ਹੁਣ ਇੱਥੇ ਹੀ ਰਹਿ ਰਹੇ ਹੋ, ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਫਿਰ ਵਾਪਸ ਆ ਜਾਂਦੇ ਹੋ?
ਸਵੇਰੇ ਮੈਂ ਚਾਰ ਵਜੇ ਆਉਣਾ ਜੀ ਇੱਥੇ ਸੇਵਾ ਵਿੱਚ ਤੇ ਫਿਰ ਅੱਠ ਵਜੇ ਤੱਕ ਸੇਵਾ ਵਿੱਚ ਰਹਿਣਾ ਤੇ ਫਿਰ ਉੱਪਰ ਆ ਕੇ ਸੰਗਤਾਂ ਦਾ ਜਲ ਪਾਣੀ ਛਕਾ ਦਿੰਦਾ ਸੰਗਤਾਂ ਨੂੰ, ਆਪ ਵੀ ਜਲ ਪਾਣੀ ਛਕਦਾ ਤੇ ਫਿਰ ਮੈਂ ਚਲਿਆ ਜਾਂਦਾ।
ਜੀ। ਹਾਂ। ਹੂੰ। ਜੀ।
ਫਿਰ ਦੁਬਾਰਾ ਸ਼ਾਮ ਨੂੰ ਪੰਜ ਵਜੇ ਫਿਰ ਸੇਵਾ ਵਿੱਚ ਹਾਜ਼ਰ ਹੋ ਜਾਂਦਾ ਬਾਬਾ ਜੀ ਦੀ ਜੀ। ਇਹ ਮੇਰਾ ਸੇਵਾ ਨਿਭਾਉਣ ਦਾ ਸਮਾਂ ਹੈ। ਫਿਰ ਸ਼ਾਮ ਨੂੰ, ਹਾਂਜੀ, ਸ਼ਾਮ ਨੂੰ ਫਿਰ ਜਿੰਨਾ ਚਿਰ ਬਾਬਾ ਜੀ ਸੰਗਤ ਨਿਭਾਉਂਦੇ ਆ ਤੇ ਫਿਰ ਉਹਦੇ ਵਿੱਚ ਸੇਵਾ ਕਰਦਾ ਰਹਿੰਦਾ ਤੇ ਉਹ ਸੇਵਾ ਨਿਭਾ ਕੇ ਫਿਰ ਸ਼ਾਮ ਨੂੰ ਨੌ ਵਜੇ ਮੈਂ ਆਗਿਆ ਲੈ ਕੇ ਤੇ ਆਪਣਾ ਆਰਾਮ ਵਿੱਚ ਹੋ ਜਾਂਦਾ।
ਜੀ, ਚਾਰ ਘੰਟੇ ਤੁਸੀਂ ਪੂਰੀ ਸੇਵਾ ਨਿਭਾਈ। ਹਾਂ। ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਵੀ ਹਨਾ ਫੌਜ ਤੋਂ ਰਿਟਾਇਰ ਹੋ ਕੇ ਆਪਣੇ ਪਰਿਵਾਰ ਦੇ ਨਾਲ ਜੀਵਨ ਬਤੀਤ ਕਰਦਾ ਆ, ਉਹ ਇਹ ਸੋਚਦੇ ਨੇ ਕਿ ਹੁਣ ਤਾਂ ਪੈਨਸ਼ਨ ਆਇਆ, ਚਲੋ ਪੋਤੇ ਪੋਤੀਆਂ ਖਿਡਾਉਂਦੇ ਆ, ਹਨਾ, ਘਰ ਦੇ ਵਿੱਚ ਰਹਿੰਦੇ ਆ, ਘੁੰਮਦੇ ਫਿਰਦੇ ਆ, ਜਾਂ ਉਹ ਬਾਹਰ ਚਲੇ ਜਾਂਦੇ ਨੇ, ਵਿਦੇਸ਼ ਨੂੰ ਚਲੇ ਜਾਂਦੇ ਨੇ।
ਹਾਂਜੀ, ਮੇਰਾ ਜਿਹੜੀ ਮੇਰੀ ਬਿਰਤੀ ਸੀ ਇੱਧਰ ਸੀਗੀ ਜੀ।
ਜੀ। ਤੇ ਤੁਸੀਂ ਇੱਧਰ ਦਾ।
ਮੈਨੂੰ ਸ਼ੌਂਕ ਬਹੁਤ ਸੀਗਾ, ਸ਼ੌਂਕ ਸੀਗਾ ਕਿ ਮੈਂ ਮਹਾਰਾਜ ਦੇ ਦਰਬਾਰ ਵਿੱਚ ਰਹਿਣਾ ਤੇ ਮਹਾਰਾਜ ਦੀ ਸੇਵਾ ਕਰਾਂ।
ਕਦੇ ਮਨ 'ਚ ਸੋਚਿਆ ਤਾਂ ਨਹੀਂ ਹੋਏਗਾ ਕਿ ਇਹੋ ਜਿਹੀ ਸੇਵਾ ਵੀ ਮਿਲ ਜੇਗੀ ਕਿ ਗੁਰੂ ਸਾਹਿਬ ਜੀ ਦੀ ਪਹਿਰੇਦਾਰੀ?
ਨਾ ਜੀ ਨਾ, ਨਹੀਂ ਜੀ, ਕਦੇ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀ ਕਿ ਮੈਂ ਇਸ ਧਰਤੀ ਤੇ ਆਉਂਗਾ ਤੇ ਇਸ ਤਰ੍ਹਾਂ ਮੈਂ ਇਸ ਸਥਾਨ ਦੇ ਉੱਤੇ ਆ ਕੇ ਵਰਦੀ ਪਾ ਕੇ ਸੇਵਾ ਕਰੂੰਗਾ। ਕਦੇ ਮੈਂ ਆਪਦੀ ਜ਼ਿੰਦਗੀ ਵਿੱਚ ਸੋਚਿਆ ਹੀ ਨਹੀਂ ਸੀ ਕਿ ਮੈਂ ਉੱਥੇ ਮੇਰਾ ਰੈਂਕ ਹੌਲਦਾਰ ਸੀਗਾ ਜੀ,
ਫੌਜ ਵਿੱਚ ਕਿਹੜਾ ਰੈਂਕ ਸੀ ਤੁਹਾਡਾ? ਇੱਥੇ ਤਾਂ ਤੁਹਾਨੂੰ ਮੈਂ ਕਹਿੰਦੀ ਬਹੁਤ ਵੱਡੀ ਪੋਸਟ ਗੁਰੂ ਸਾਹਿਬ ਜੀ ਨੇ ਦੇ ਦਿੱਤੀ।
ਬਹੁਤ ਵੱਡੀ ਜੀ, ਬਹੁਤ ਵੱਡੀ। ਸੰਤ ਬਾਬਾ ਕੁਲਵੰਤ ਸਿੰਘ ਤੋਂ ਮੈਨੂੰ ਫਿਰ ਜਨਰਲ ਸਾਹਿਬ ਕਹਿ ਕੇ ਬੁਲਾਉਂਦੇ ਨੇ, ਕਹਿੰਦੇ ਫੌਜੀ ਸਾਹਿਬ ਕਹਿ ਕੇ ਬੁਲਾਉਂਦੇ ਨੇ।
ਕੀ ਬਾਤ ਹੈ। ਦੇਖੋ, ਕਦੇ ਮੈਂ ਕਹਿੰਦੀ ਹਾਂ ਕਿ ਫੌਜ ਦੇ ਵਿੱਚ ਵੀ ਤੁਹਾਨੂੰ ਇੰਨਾ ਸਤਿਕਾਰ ਨਹੀਂ ਸੀ ਮਿਲਣਾ ਜਿੰਨਾ ਜੀ
ਨਹੀਂ ਮਿਲਿਆ, ਨਹੀਂ ਮਿਲਿਆ ਜੀ। ਇੱਥੇ ਜਿਹੜਾ ਸਤਿਕਾਰ ਮਿਲਿਆ ਉਹ ਤੁਰ ਦਰਗਾਹ ਦਾ ਮਿਲਿਆ ਹੋਇਆ, ਗੁਰੂ ਸਾਹਿਬ ਦਾ ਮਿਲਿਆ ਹੋਇਆ।
ਜੀ ਹਾਂ,
ਬਹੁਤ ਸੰਗਤਾਂ ਬਹੁਤ ਪਿਆਰ ਦਿੰਦੀਆਂ,
ਜਥੇਦਾਰ ਗਿਆਨੀ ਸਿੰਘ ਸਾਹਿਬ ਜੀ ਵੀ, ਕੁਲਵੰਤ ਸਿੰਘ ਜੀ ਤੁਹਾਨੂੰ ਜਰਨੈਲ ਕਹਿੰਦੇ ਨੇ।
ਬਹੁਤ ਜੀ, ਬਹੁਤ ਪਿਆਰ ਕਰਦੇ ਆ, ਬਹੁਤ ਰੱਜ ਰੱਜ ਕੇ ਪਿਆਰ ਕਰਦੇ ਆ ਮੈਨੂੰ।
ਹੋਰ ਵੀ ਜਿਹੜੇ Army ਆਫੀਸਰਸ ਜਾਂ ਕੋਈ ਇੱਥੇ ਆਂਦੇ ਹੋਣਗੇ, ਕੋਈ ਕਰਨਲ,
ਹਾਂਜੀ, ਉਹ ਵੀ ਸਤਿਕਾਰ ਕਰਦੇ, ਉਹ ਵੀ ਕਹਿ ਦਿੰਦੇ ਆ ਮੈਨੂੰ ਕਿ ਤੂੰ Army ਦੀ ਹਾਜ਼ਰੀ ਲਵਾ ਰਿਹਾ, ਪੂਰੇ ਦੇਸ਼ ਦੀ Army ਦੀ ਹਾਜ਼ਰੀ ਲਵਾ ਰਿਹਾ ਇੱਥੇ ਸੂਬੇ ਦਾ ਇੱਥੇ।
ਦੇਸ਼ ਨੂੰ ਚਲਾਉਣ ਵਾਲਾ
ਹਾਂਜੀ, ਦੇਸ਼ ਨੂੰ ਚਲਾਉਣਾ ਉਹਨਾਂ ਦੀਆਂ, ਦੇਸ਼ ਦੀਆਂ ਫੌਜਾਂ ਵੀ ਉਹਨਾਂ ਦੀਆਂ ਹੀ ਆ ਨਾ।
ਬਿਲਕੁਲ ਸਾਡਾ ਗੁਰੂ ਸਾਹਿਬ। ਬਿਲਕੁਲ। ਕਿਹੜੀ ਰੈਜੀਮੈਂਟ?
ਮੈਂ ਸਿੱਖਾਂ ਲਾਈ ਦੇ ਵਿੱਚ ਸੀਗਾ ਜੀ।
ਸਿੱਖ ਲਾਈਫ।
ਹਾਂਜੀ ਹਾਂਜੀ ਹਾਂਜੀ,
ਬਿਲਕੁਲ, ਜਿਹੜੀ ਤੁਸੀਂ ਉਧਰ ਨੌਕਰੀ ਕੀਤੀ ਤੇ ਅੱਜ ਉਵੇਂ ਹੀ ਤੁਸੀਂ ਗੁਰੂ ਸਾਹਿਬ ਜੀ ਦੀ ਜਿਹੜੀ ਹੈ ਨਾ ਪਹਿਰੇਦਾਰੀ ਕਰ
ਸੇਵਾ ਨਿਭਾ ਰਹੇ ਉਸ ਤਰ੍ਹਾਂ ਹੀ ਜਿਸ ਤਰ੍ਹਾਂ Army 'ਚ ਕੀਤੀ ਹੈ, ਉਸ ਤਰ੍ਹਾਂ ਹੀ ਇੱਥੇ ਪੂਰੀ ਸੇਵਾ ਨਿਭਾ ਰਹੇ ਆ, ਉਸੇ ਤਰ੍ਹਾਂ।
ਸੋ ਬਾਪੂ ਜੀ ਸਾਡੇ ਨਾਲ ਮੌਜੂਦ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਸਬੱਬ ਬਣਿਆ ਤੁਹਾਨੂੰ ਕਿ ਇੱਕ Army ਆਫੀਸਰ ਜਿਹੜੇ ਵੀਰ ਸੀਗੇ ਜਦੋਂ ਆਏ ਤਾਂ ਤੁਸੀਂ ਇਹਨਾਂ ਨੂੰ ਇੱਧਰ ਹੀ ਸੇਵਾ ਤੇ ਲਾ ਲਿਆ?
ਬਾਬਾ ਜੀ ਨੇ ਲਾਇਆ ਅਸੀਂ ਤੇ ਮੈਂ ਹੁਣ ਹੀ ਆਇਆ ਹਾਂ।
ਇਹ ਹੁਣ ਆਈ ਆ ਜੀ, ਇਹਨਾਂ ਨੂੰ ਥੋੜਾ ਚਿਰ ਹੀ ਹੋਇਆ।
ਠੀਕ ਹੈ ਜੀ। ਜੀ ਜੀ।
ਇਹ ਵੀ ਸੇਵਾ ਹੁਣ ਇੱਥੇ ਨਿਭਾ ਰਹੇ ਆ, ਸੰਗਤ ਦੀ ਸੇਵਾ ਕਰਦੇ ਆ, ਜਲ ਵਗੈਰਾ ਲਿਆਉਂਦੇ ਆ, ਪ੍ਰਸ਼ਾਦਾ ਪਾਣੀ ਸੰਗਤ ਨੂੰ ਛਕਾਉਂਦੇ ਆ, ਜੀ ਆਇਆਂ ਕਹਿੰਦੇ ਆ, ਇਸ ਤਰ੍ਹਾਂ ਦਾ ਇਹਨਾਂ ਦਾ।
Army ਦੀ ਨੌਕਰੀ 'ਚ ਤੇ ਇਸ ਨੌਕਰੀ ਦੇ ਵਿੱਚ ਕੀ ਫਰਕ ਲੱਗਿਆ ਤੁਹਾਨੂੰ?
ਇੱਥੇ ਮਹਾਰਾਜ ਦੀਆਂ ਖੁਸ਼ੀਆਂ ਮਿਲ ਰਹੀਆਂ ਜੀ, ਤੁਰ ਦਰਗਾਹ ਦੀਆਂ ਖੁਸ਼ੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ੀਆਂ ਬਖਸ਼ਦੇ ਨੇ, ਉਹ ਨਿਹਾਲ ਕਰਦੇ ਨੇ ਸਾਨੂੰ ਇੱਥੇ ਮਹਾਰਾਜ ਜੀ।
ਹਾਂ ਜੀ
ਉਹ ਆਪਣਾ ਮਿਹਰਾਂ ਭਰਿਆ ਹੋਇਆ ਹੱਥ ਸਾਡੇ ਸ਼ੀਸ਼ ਤੇ ਰੱਖਦੇ ਨੇ ਮਹਾਰਾਜ, ਸਾਨੂੰ ਖੁਸ਼ੀਆਂ ਬਖਸ਼ ਕੇ ਨਿਹਾਲ ਕਰ ਦਿੰਦੇ ਨੇ, ਬੇਅੰਤ ਖੁਸ਼ੀਆਂ ਝੋਲੀਆਂ ਭਰਦੇ ਨੇ ਸਾਡੀਆਂ, ਹਰੀਆਂ ਭਰੀਆਂ ਝੋਲੀਆਂ ਕਰ।
ਜੀ। ਫਿਰ ਪਰਿਵਾਰ ਵੀ ਤੁਹਾਡੇ ਨਾਲ ਹੀ ਇੱਥੇ ਰਹਿ ਰਿਹਾ ਜਾਂ ਤੁਸੀਂ ਇਕੱਲੇ ਹੀ ਆਏ?
ਨਹੀਂ ਜੀ, ਪਰਿਵਾਰ ਪੰਜਾਬ ਵਿੱਚ, ਤੇ ਮੈਂ ਆਉਣਾ ਮਹੀਨਾ ਦੋ ਮਹੀਨੇ ਲਾ ਕੇ ਚਲਿਆ ਜਾਂਦਾ, ਫਿਰ ਮਹੀਨਾ ਪੰਦਰਾਂ ਵੀਹ ਦਿਨ ਪਰਿਵਾਰ ਵਿੱਚ ਰਹਿਣਾ, ਫਿਰ ਮੈਂ ਇਸ ਤਰ੍ਹਾਂ ਇੱਥੇ ਆ ਜਾਂਦਾ।
ਜੀ। ਨਿਸ਼ਕਾਮ ਸੇਵਾ ਕਰਦੇ ਹੋ?
ਨਹੀਂ ਜੀ, ਹਾਂਜੀ, ਨਿਸ਼ਕਾਮ ਸੇਵਾ ਜਵਾ।
ਨਿਸ਼ਕਾਮ ਸੇਵਾ ਕਰਦੇ।
ਬਾਕੀ
ਜੇ ਦੇਖਦੇ ਹਾਂ ਆਪਾਂ ਵੀ ਰਿਟਾਇਰ ਹੋਣ ਤੋਂ ਬਾਅਦ ਕੋਈ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਆ ਤੇ ਮਾਇਆ ਲਈ ਹੀ, ਜੇ ਦੇਖਿਆ ਜਾਵੇ ਤਾਂ ਮਾਇਆ ਲਈ ਹੀ ਉਹ ਗੁਰੂ ਘਰ ਦੇ ਵਿੱਚ ਵੀ ਨੌਕਰੀ ਜਿਹੜੀ ਕਰਦੇ ਆ।
ਇੱਥੇ ਵੀ ਸੰਗਤਾਂ ਇੱਥੇ ਵੀ ਸੰਗਤਾਂ ਸਾਡਾ ਕੋਈ ਨਾ ਕੋਈ ਸਤਿਕਾਰ ਕਰਕੇ ਜਾਂਦੀਆਂ, ਕੋਈ ਪੰਜਾਂ ਦਸਾਂ।
ਜੀ, ਪਰ ਤੁਸੀਂ ਨਿਸ਼ਕਾਮ ਕਰ ਰਹੇ ਹੋ ਆਪਣੇ ਵੱਲੋਂ।
ਹਾਂਜੀ ਹਾਂਜੀ ਹਾਂਜੀ, ਉਹ ਬਾਬਾ ਜੀ ਦੀ ਕਿਰਪਾ ਨਾਲ ਆ, ਉਹ ਸਾਨੂੰ ਕੋਈ ਸੰਗਤ ਸੇਵਾ ਵੀ ਦੇ ਜਾਂਦੀ ਹੈ, ਉਹ ਇਹਨਾਂ ਦੀ ਕਿਰਪਾ ਨਾਲ ਹੀ ਆ।
ਕੀ ਬਾਤ, ਬਿਲਕੁਲ।
ਹਾਂਜੀ, ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਗੁਰਨੈਬ ਸਿੰਘ ਜੀ ਨੇ ਬਹੁਤ ਸੋਹਣਾ ਮੈਸੇਜ ਦਿੱਤਾ। ਸੰਗਤ ਜੀ, ਅਸੀਂ ਬਹੁਤ ਐਦਾਂ ਦੇ ਆਫੀਸਰ Army ਚ ਰਿਟਾਇਰ ਹੋਏ ਦੇਖੇ ਹੋਣਗੇ, ਉਹ ਅੱਗੇ ਆਪਣੀ ਨੌਕਰੀ ਕਰਨ ਲੱਗ ਜਾਂਦੇ ਨੇ ਸਿਕਿਉਰਿਟੀ ਗਾਰਡ, ਜਾਂ ਜੇ ਉਹ ਗੁਰੂ ਘਰ ਦੇ ਵਿੱਚ ਡਿਊਟੀ ਵੀ ਉਹਨਾਂ ਨੇ ਕਰਨੀ ਹੁੰਦੀ ਆ ਤਾਂ ਮਾਇਆ ਵਸ ਹੋ ਕੇ ਹੀ ਕਿਤੇ ਨਾ ਕਿਤੇ ਮਜਬੂਰੀਆਂ ਵੀ ਬਣ ਜਾਂਦੀਆਂ। ਪਰ ਦੇਖੋ, ਪੰਜਾਬ ਦੀ ਧਰਤੀ ਤੋਂ ਚੱਲ ਕੇ ਜਦੋਂ ਫੌਜ ਚੋਂ ਰਿਟਾਇਰ ਹੁੰਦੇ ਨੇ ਤੇ ਇੱਥੇ ਆ ਕੇ ਅਨੋਖੀ ਹੀ ਸੇਵਾ ਮਿਲ ਜਾਂਦੀ ਹੈ ਕਿ ਗੁਰੂ ਸਾਹਿਬ ਜੀ ਦੀ ਚਾਕਰੀ ਕਰਨ ਦੀ ਸੇਵਾ, ਪਹਿਰੇਦਾਰੀ ਦੀ ਸੇਵਾ ਨਿਸ਼ਕਾਮ ਜਿਹੜੀ ਉਹ ਕਰ ਰਹੇ ਨੇ ਗੁਰਨੈਬ ਸਿੰਘ ਜੀ। ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ ਕਿ ਇਦਾਂ ਦੇ ਵੀ ਗੁਰਸਿੱਖ ਗੁਰ ਪਿਆਰੇ ਨੇ ਜਿਹੜੇ ਕਿ ਗੁਰੂ ਦੇ ਪਿਆਰ ਨੂੰ ਤਾਂ ਤਰਸਦੇ ਹੀ ਨੇ, ਉਹਨਾਂ ਨੂੰ ਤਾਂਘ ਹੁੰਦੀ ਹੈ ਵੀ ਕਦੋਂ ਗੁਰੂ ਸਾਹਿਬ ਜੀ ਦੀ ਜਾ ਕੇ ਅਸੀਂ ਪਹਿਰੇਦਾਰੀ ਦੀ ਸੇਵਾ ਜਿਹੜੀ ਨਿਭਾਈਏ। ਸੋ ਸਮੇਂ ਦੀ ਜੇ ਅਸੀਂ ਤੁਹਾਨੂੰ ਗੱਲ ਦੱਸਣਾ ਚਾਹੀਏ ਤਾਂ ਇੱਕ ਮਿੰਟ ਪੰਜ ਮਿੰਟ ਪਹਿਲਾਂ ਹੀ ਆਪਣੀ ਪਹਿਰੇਦਾਰੀ ਤੇ ਗੁਰਨੈਬ ਸਿੰਘ ਜੀ ਆ ਜਾਂਦੇ ਨੇ ਤੇ ਜਾਂਦੇ ਵੀ ਇੱਕ ਦੋ ਮਿੰਟ ਬਾਅਦ ਹੀ ਹੈਗੇ ਆ, ਔਰ ਚਾਰ ਘੰਟੇ ਲਗਾਤਾਰ ਖੜ ਕੇ ਸੰਗਤਾਂ ਨੂੰ ਅੰਦਰ ਦਰਸ਼ਨ ਕਰਵਾਉਣੇ, ਬਾਹਰ ਵਰਸ਼ਾ ਲੈ ਕੇ ਆਪਣੀ ਪਹਿਰੇਦਾਰੀ ਬੜੀ ਹੀ ਨਿਸਵਾਰਥ ਹੋ ਕੇ ਨਿਭਾ ਰਹੇ ਨੇ। ਸੋ ਬਹੁਤ ਖੁਸ਼ੀ ਹੋਈ। ਵਾਹਿਗੁਰੂ ਜੀ ਕਾ ਖਾਲਸਾ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਹੀ ਕਮਾਲ ਦੀ ਵੀਡੀਓ ਸੀ, ਵਾਕਈ ਬਹੁਤ ਕਮਾਲ ਦੀ ਵੀਡੀਓ ਸੀ ਕਿ ਇੱਕ ਏਜ ਹੁੰਦੀ ਹੈ। ਅਸੀਂ ਬਾਬਾ ਜੀ ਦੀ ਜਿਹਦੀ ਏਜ ਦੇ ਏਜ ਉਹ ਦੇਖ ਰਹੇ ਹਾਂ, ਅਪਰੋਕਸੀਮੇਟਲੀ ਤਕਰੀਬਨ ਪਚੱਤਰ ਪਲੱਸ ਇਹਨਾਂ ਦੀ ਏਜ ਹੋਏਗੀ। ਤੇ ਇਹ ਏਜ ਉਹ ਵਾਲੀ ਹੁੰਦੀ ਹੈ ਕਿ ਬੰਦੇ ਦੇ ਜਿਹੜੇ ਹੱਥ ਪੈਰ ਦਰਦਾਂ ਨਿਕਲਣ ਲੱਗ ਜਾਂਦੀਆਂ ਨੇ, ਚੱਲਿਆ ਠੀਕ ਨਹੀਂ ਜਾਂਦਾ, ਇਹ ਉਹ ਵਾਲੀ ਉਮਰ ਹੁੰਦੀ ਹੈ। ਲੇਕਿਨ ਤੁਸੀਂ ਦੇਖੋ ਕਿ ਬਾਬਾ ਜੀ ਸੇਵਾ ਕਰ ਰਹੇ ਨੇ ਔਰ ਕਿਸ ਤਰ੍ਹਾਂ ਦੀ ਸੇਵਾ ਕਰ ਰਹੇ ਨੇ। ਤੇ ਦੋ ਹਜ਼ਾਰ ਅੱਠ ਤੋਂ ਉਹ ਸੇਵਾ ਕਰ ਰਹੇ ਨੇ, ਅਪਰੋਕਸੀਮੇਟਲੀ ਸਤਾਰਾਂ ਅਠਾਰਾਂ ਸਾਲ ਬਣਦੇ ਨੇ ਜਿਹੜਾ ਉਹਨਾਂ ਨੇ ਇੰਨਾ ਲੰਮਾ ਅਰਸਾ ਗੁਜ਼ਾਰਿਆ ਹੈ ਸੇਵਾ ਦੇ ਅੰਦਰ। ਤੇ ਬਹੁਤ ਕਮਾਲ, ਬਹੁਤ ਹੀ ਕਮਾਲ ਦੀ ਵੀਡੀਓ ਸੀ। ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।